ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਇਹ ਆਪਣੇ ਬੈੱਡ ਨੇ ਜੀ ਪੁਰਾਣੇ, ਤੇ ਇੱਥੇ ਆਪਾਂ ਮਸ਼ੀਨਰੀ ਦਾ ਕੋਈ ਇਸਤੇਮਾਲ ਨਹੀਂ ਕਦੇ ਕੀਤਾ ਤੇ ਨਾ ਇਹਨੂੰ ਕਦੇ ਵਾਹੁਣ ਦੀ ਜ਼ਰੂਰਤ ਪੈਂਦੀ ਆ। ਮਤਲਬ ਮਿੱਟੀ ਦੇ ਵਿੱਚ ਆਪਣੇ ਕੋਈ ਫਸਲ ਬੀਜਣੀ ਆ ਤਾਂ ਇਹਨਾਂ ਨੂੰ ਸਾਫ਼ ਕਰ ਲਈਦਾ। ਉਸ ਤੋਂ ਬਾਅਦ ਜਿਹੜਾ ਬੀਜ ਆ ਉਹਨਾਂ ਕਾ ਮਤਲਬ ਜਿੰਨਾ ਕੁ ਮਿੱਟੀ 'ਚ ਪਹੁੰਚ ਸਕੇ ਉਹ ਹਿਸਾਬ ਨਾਲ ਆਪਾਂ ਬਿਜਾਈ ਕਰਦੇ ਰਹਿੰਦੇ ਆ। ਤੇ ਮਤਲਬ ਜੋ ਜ਼ਰੂਰੀ ਆ ਉਹ ਇਹ ਆ ਵੀ ਆਪਣੀ ਮਿੱਟੀ ਮਜ਼ਬੂਤ ਹੋਣੀ ਚਾਹੀਦੀ ਆ, ਤਾਕਤਵਰ। ਤੇ ਜੇ ਮਿੱਟੀ ਮਜ਼ਬੂਤ ਆ ਉਹਨੂੰ ਜ਼ਿਆਦਾ ਛੇੜਛਾੜ ਦੀ ਜ਼ਰੂਰਤ ਨਹੀਂ ਹੁੰਦੀ। ਤੇ ਆਪਣੇ ਟੂਲ ਨੇ ਜਿਹੜੇ ਉਹ ਮਿੱਟੀ ਨੂੰ ਜ਼ਿਆਦਾ ਡਿਸਟਰਬ ਨਹੀਂ ਕਰਦੇ, ਉਸ ਹਿਸਾਬ ਨਾਲ ਸਫਾਈ ਕਰ ਦਿੰਦੇ ਨੇ। ਤੇ ਤਰਫਾਲੀਆਂ ਨਾਲ ਲੱਗੇ ਹੋਏ ਨੇ ਗੰਡਾਸੇ, ਹੱਥਾਂ ਨਾਲ ਕਿਹੜਾ ਕਿਵੇਂ ਚੱਲਣਾ। ਤੇ ਇੱਕ ਵਾਰੀ ਆ ਖਾਲੀ ਨੂੰ ਸਾਫ਼ ਕਰਨਾ। ਆਹ ਲਓ। ਤੇ ਇਹ ਵੀ ਬਹੁਤ ਘੱਟ ਜ਼ੋਰ ਨਾਲ ਹੋ ਸਕਦੇ ਨੇ, ਤੁਸੀਂ ਇਹਨਾਂ ਨੂੰ ਐਂ ਫੜ ਕੇ ਵੀ ਚਲਾ ਸਕਦੇ ਆ, ਪਰ ਉਹ ਪਕੜ ਘਟਦੀ ਹੈ ਜਦ ਆਪਾਂ ਹੱਥਾਂ ਨਾਲ ਉਂਗਲੀਆਂ ਨਾਲ ਫੜਦੇ ਹਾਂ, ਪਰ ਇਹ ਨਹੀਂ ਹੈਗਾ ਵੀ ਬਹੁਤ ਭਾਰੀ ਆ। ਤੇ ਸਫਾਈ ਕਰ ਇਹ ਤੋਂ ਬਾਅਦ ਆਪਾਂ ਖਾਲੀਆਂ ਸਾਫ਼ ਕਰਕੇ ਉਰੇ ਹਲਦੀ ਬੀਜਣੀ ਆ ਤੇ ਹੋਰ ਨਾਲ ਕੋਈ ਆਈਟਮ ਲਾਵਾਂਗੇ, ਮਤਲਬ ਦੋ ਤਿੰਨ ਆਈਟਮਾਂ ਇਕੱਠੀਆਂ ਕਰ ਦਾਂਗੇ। ਤੇ ਆ ਹੁਣ ਖਾਲੀਆਂ ਸਾਫ਼ ਕਰਕੇ ਇਸ ਤੋਂ ਬਾਅਦ ਆਪਾਂ ਮਿੱਟੀ ਦੀ ਗੱਲ ਕਰਾਂਗੇ ਵੀ ਮਿੱਟੀ ਦਾ ਕੀ ਫਰਕ ਆ ਜਿੱਥੇ ਮਸ਼ੀਨਰੀ ਦਾ ਇਸਤੇਮਾਲ ਨਹੀਂ ਹੋਇਆ। ਆਹ ਲਓ। ਤੇ ਇਹਨੂੰ ਤੁਸੀਂ ਇੱਕ ਜਗ੍ਹਾ ਬੈਠ ਕੇ ਦੋ ਕੁ ਨਾਲ ਚਲਾ ਸਕਦੇ ਆ। ਆਹ ਲਓ, ਇੱਥੇ ਵੀ ਚੱਲ ਪੈਂਦੀ ਆ, ਦੂਏ ਲੋਟ ਵੀ। ਤੇ ਬਰੀਕ ਤੋਂ ਬਰੀਕ ਕੱਖ ਨੂੰ ਕੱਢਣ ਦੀ ਤਾਕਤ ਰੱਖਦਾ। ਚਲੋ ਕਿਸਾਨ ਵੀਰੋ, ਜਿਹੜੀ ਆਪਾਂ ਮੇਨ ਗੱਲ ਕਰਨ ਲੱਗੇ ਸੀਗੇ ਆਪਣੇ ਕੁਦਰਤੀ ਖੇਤੀ ਵਿੱਚ ਵੀ ਮਿੱਟੀ ਦਾ ਕੀ ਫਰਕ ਹੁੰਦਾ ਹੈ, ਤੇ ਆਪਾਂ ਕਹੀ ਨਾਲ ਦਿਖਾਵਾਂਗੇ ਪੱਟ ਕੇ। ਉਸ ਤੋਂ ਬਾਅਦ ਆਪਾਂ ਹੋਰ ਮਿੱਟੀ ਦੀ ਗੱਲ ਕਰਾਂਗੇ ਦੂਜੀ ਦੀ। ਇਹ ਕੁਦਰਤੀ ਖੇਤੀ ਆਪਾਂ ਨੇ ਪੰਦਰਾਂ ਅਗਸਤ ਦੋ ਹਜ਼ਾਰ ਸੱਤ ਤੋਂ ਮਸ਼ੀਨਾਂ ਦਾ ਇਸਤੇਮਾਲ ਖੇਤ 'ਚ ਨਹੀਂ ਕੀਤਾ, ਹੱਥੀਂ ਕੰਮ ਕੀਤਾ, ਤਰਫਾਲੀ ਨਾਲ ਕੰਮ ਕੀਤਾ ਤੇ ਉਹ ਟੂਲ ਸੀਗੇ। ਹੁਣ ਜਿਹੜੀ ਇਹ ਮਿੱਟੀ ਆ ਪੋਲੀ ਰਹਿੰਦੀ ਆ, ਮਤਲਬ ਜਦੋਂ ਆਪਾਂ ਸੁੱਕਾ ਖੇਤ ਪੱਟਦੇ ਆ ਤਾਂ ਬਹੁਤ ਉਹਨੂੰ ਗਿੱਲਾ ਕਰਨਾ ਜ਼ਰੂਰੀ ਹੁੰਦਾ ਜਾਂ ਫਿਰ ਗਰਦੇ ਗਰਦ ਹੋ ਜਾਂਦੀ ਹੈ। ਪਰ ਕੁਦਰਤੀ ਖੇਤੀ ਖੇਤ ਵਿੱਚ ਮਿੱਟੀ ਲਓ ਇਸ ਤਰ੍ਹਾਂ ਪੋਲੀ ਰਹਿੰਦੀ ਹੈ, ਜਿੰਨੀ ਮਰਜ਼ੀ ਪੱਟ ਲਓ, ਇਹ ਕੋਈ ਮੁਸ਼ਕਲ ਨਹੀਂ ਹੈਗਾ। ਆਹ ਦੇਖੋ, ਕਿਤੇ ਵੀ ਪੱਟ ਲਓ, ਜਾਣੀ ਆਪਾਂ ਤਾਂ ਬੀਜ ਬੀਜਣਾ, ਬੀਜ ਬੀਜਣ ਜੋਗੀ। ਆਹ ਲਓ, ਉਸ ਤਰ੍ਹਾਂ ਆਪਾਂ ਮੈਂ ਡੂੰਘਾ ਹੀ ਪੱਟ ਦਿੰਦਾ, ਪਰ ਡੂੰਘਾ ਫੋਲਦੇ ਨਹੀਂ ਹੈਗੇ। ਆਹ ਦੇਖੋ, ਆਹ ਬੈੱਡ ਪੱਟ ਕੇ ਦੇਖ ਲਓ ਚਾਹੇ। ਤੇ ਗੱਲ ਇਹ ਆ ਵੀ ਓਕਣ ਡਲੇ ਨਹੀਂ ਬਣਦੇ ਜਿਵੇਂ ਆਪਣੇ ਦੂਜੀ ਮਿੱਟੀ ਤੇ ਬਣਦੇ ਨੇ। ਜੇ ਪੱਟ ਲਈਏ ਇੱਥੇ ਵੀ ਆਹੀ ਕੁਛ ਹੋਊਗਾ। ਆਹ ਲਓ, ਇਸ ਤਰ੍ਹਾਂ ਦੀ ਰਹਿੰਦੀ ਆ। ਤੇ ਜਿਹੜੀ ਸਫਾਈ ਆ ਉਹ ਆਪਾਂ ਤਰਫਾਲੀ ਦੇ ਨਾਲ ਅਲੱਗ-ਅਲੱਗ ਟੂਲ ਬਣੇ ਹੁੰਦੇ ਨੇ, ਉਹਦੇ ਨਾਲ ਕਰ ਲੈਂਦੇ। ਹੁਣ ਆਪਾਂ ਜਗ੍ਹਾ ਦੀ ਸਾਫ਼ ਮਤਲਬ ਸਫਾਈ ਕਰਦੇ ਬੜੇ ਆਰਾਮ ਨਾਲ ਹੋ ਜਾਂਦੀ ਆ। ਆਹ ਦੇਖੋ, ਇਹਨੇ ਮਤਲਬ ਤੋਂ ਜਿੰਨਾ ਵੀ ਇਹ ਆਹ ਨਦੀਨ ਆ, ਇਹਨੇ ਸਾਫ਼ ਕਰ ਦੇਣਾ, ਸਿਰਫ ਇੱਕ ਦੋ ਮਿੰਟ ਦੇ ਵਿੱਚ ਸਾਫ਼ ਕਰ ਦਿੰਦੀ ਆ। ਸਿਆੜਾਂ 'ਚ ਕੁੱਟ ਸਕਦੀ ਆ ਤੇ ਇਸ ਤਰ੍ਹਾਂ ਹੀ ਚੱਲਦੀ ਰਹਿੰਦੀ ਆ। ਤੇ ਖਾਸ ਗੱਲ ਆ ਵੀ ਇਹ ਮਿੱਟੀ ਵੀ ਵਿੱਚੋਂ ਪੋਲੀ ਹੁੰਦੀ ਆ, ਪੋਲੀ ਕਰਕੇ ਹੀ ਲਓ ਜੀ ਇੱਥੇ ਸਫਾਈ ਕਰ ਦੇਣੀਆਂ ਨੇ। ਇਸ ਤਰ੍ਹਾਂ ਆਪਾਂ ਸਿਰਫ ਮਿੱਟੀ ਨੂੰ ਬਿਨਾਂ ਛੇੜਛਾੜ ਕੀਤੇ ਅਗਲੀ ਫਸਲ ਦੀ ਬਿਜਾਈ ਲਈ ਤਿਆਰ ਕਰ ਲੈਂਦੇ ਹਾਂ, ਕਿਉਂਕਿ ਜਿਹੜੀ ਮਸ਼ੀਨਰੀ ਵਾਰ-ਵਾਰ ਵਾਹੁੰਦੀ ਹੈ ਉਹ ਖੇਤ ਦੀ ਮਿੱਟੀ ਸਖਤ ਹੋ ਸਕਦੀ ਹੈ, ਪਰ ਜਿੱਥੇ ਤੁਸੀਂ ਮਸ਼ੀਨਾਂ ਨਾਲ ਮਿੱਟੀ ਦਾ ਛੇੜਛਾੜ ਨਹੀਂ ਕੀਤਾ ਉਹ ਮਿੱਟੀ ਨਰਮੇ ਰਹਿੰਦੀ ਹੈ। ਇਹ ਆਪਾਂ ਇਸ ਤਰਫਾਲੀ ਨਾਲ ਵੀ ਨਾ ਬੈੱਡਾਂ ਦੀ ਸਫਾਈ ਕਰ ਸਕਦੇ ਹਾਂ। ਲਓ, ਇਹਦੇ ਮਗਰ ਗੰਡਾਸਾ ਵੀ ਲੱਗ ਜਾਂਦਾ ਤੇ ਹੋਰ ਅਲੱਗ-ਅਲੱਗ ਟੂਲ ਨੇ। ਇਸ ਤਰ੍ਹਾਂ ਆਪਾਂ ਟੇਢਾ ਚਲਾ ਕੇ ਵੀ ਆਪਣੇ ਕੰਮ ਨੂੰ ਸੌਖਾ ਕਰ ਸਕਦੇ ਹਾਂ। ਜਿਵੇਂ ਆਪਾਂ ਉਹ ਗੰਡਾਸੇ ਨੂੰ ਚਲਾਉਂਦੇ ਹਾਂ, ਇਹ ਵੀ ਘਰੇਟ ਵਾਂਗ ਸਾਫ਼ ਕਰਦਾ ਹੋਊਗਾ।
ਇਹ ਆਪਣੇ ਕੁਦਰਤੀ ਖੇਤੀ ਕੰਮ ਨੂੰ ਇਹਨਾਂ ਨਾਲ ਆਪਾਂ ਸੁੱਕੇ ਖਾਲਾਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਮਤਲਬ ਇਸ ਟਾਈਮ ਧਰਤੀ ਸੁੱਕੀ ਪਈ ਹੈ। ਆਹ ਲਓ, ਇਹ ਜਾਣੀ ਜਦੋਂ ਤੁਸੀਂ ਦੇਸੀ ਖੇਤੀ ਨਾਲ ਜੁੜਦੇ ਆ, ਕੁਦਰਤੀ ਖੇਤੀ ਜੰਗਲ ਸਿਸਟਮ 'ਚ ਆਉਂਦੇ ਆ, ਤਾਂ ਮਿੱਟੀ 'ਚ ਬਦਲਾਅ ਆਉਂਦਾ। ਅਸਲ ਜੋ ਸਵਾਲ ਹੈ, ਆਪਾਂ ਅਕਸਰ ਤਾਕਤਵਰ ਮਿੱਟੀ ਦੀ ਗੱਲ ਕਰਦੇ ਹਾਂ, ਕਿਸਾਨਾਂ ਲੱਗਦਾ ਜਿਹੜੀ ਮਿੱਟੀ 'ਚ ਵੱਧ ਝਾੜ ਨਿਕਲਦਾ ਉਹ ਜ਼ਿਆਦਾ ਤਾਕਤਵਰ ਹੁੰਦੀ ਆ। ਉਹ ਤੁਹਾਡੇ ਬੀਜਾਂ ਤੇ ਹੋ ਸਕਦਾ, ਜੇ ਬੀਜ ਹਾਈਬ੍ਰਿਡ ਹੋਇਆ ਝਾੜ ਵੱਧ ਕੱਢ ਦੇਣਾ। ਅਸਲ ਦੇ ਵਿੱਚ ਤਾਕਤਵਰ ਮਿੱਟੀ ਉਹ ਮੰਨੀ ਜਾਂਦੀ ਆ ਕੁਦਰਤੀ, ਜਿਹੜੀ ਪਾਣੀ ਨੂੰ ਸਟੋਰ ਕਰ ਸਕਦੀ ਹੋਵੇ, ਜਿੱਥੇ ਦੀ ਫਸਲ ਸੋਕਾ ਨਾ ਮੰਨਦੀ ਹੋਵੇ। ਇਹ ਆ ਦੇਖੋ, ਐਨ ਬਲੇਟ ਵਾਂਗ ਇਹਨੇ ਆਪਣਾ ਕੰਮ ਕਰਨਾ ਤੇ ਮਿੱਟੀ ਨੂੰ ਸਾਫ਼ ਕਰਤਾ। ਹੁਣ ਇਸੇ ਤਰ੍ਹਾਂ ਆਪਾਂ ਬੈੱਡ ਨੂੰ ਵੀ ਸਾਫ਼ ਕਰ ਸਕਦੇ ਆ। ਇਹ ਕੁਦਰਤੀ ਖੇਤੀ ਵਿੱਚ ਕੋਈ ਬਾਹਲਾ ਔਖਾ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਮੇਰਾ ਬਹੁਤ ਜ਼ਿਆਦਾ ਜ਼ੋਰ ਲੱਗ ਰਿਹਾ, ਵਿੱਚ ਨਿਰਮਲ ਖਾਲੀ ਮੰਗ ਚੱਲਦੀ ਆ, ਜਾਂ ਮੈਂ ਤੁਸੀਂ ਮੇਰੀ ਉਂਗਲੀਆਂ ਨਾਲ ਚਲਾ ਸਕਦੇ ਹੋ। ਦੇਖੋ ਉੱਪਰ ਆਹ ਦੋ ਉਂਗਲੀਆਂ ਨਾਲ ਤਰਫਾਲੀ ਫੜੂੰਗਾ, ਆਹ ਲਓ, ਕੋਈ ਹੱਥ ਨਹੀਂਗਾ। ਹੁਣ ਇਹਦੇ ਪਤਲੇ ਪਤਲੇ ਸਰੀਏ ਨੇ, ਕਈ ਵਾਰੀ ਕਈ ਕਿਸਾਨ ਕਹਿੰਦੇ ਨੇ ਉਹ ਲਪੇਟ ਲਾ ਕੁਛ ਮੋਟੇ ਚੀਜ਼ ਬੰਨ ਵੀ ਜਿਹਦੇ ਨਾਲ ਜ਼ੋਰ ਤਕਲੀਫ ਹੋਵੇ, ਪਰ ਮਿੱਟੀ ਉਹ ਇਹੋ ਜਿਹੀ ਬਣ ਜਾਂਦੀ ਆ। ਲਓ, ਹੁਣ ਇਹਨੂੰ ਬੈੱਡ ਨੂੰ ਲਓ ਜੀ, ਆਪਣਾ ਕੰਮ ਮਸ਼ੀਨਰੀ ਦਾ ਇਹਦੇ ਨਾਲ ਹੋ ਜਾਣਾ। ਇਸ ਤੋਂ ਬਾਅਦ ਆਪਾਂ ਇਹਦੇ ਉੱਤੇ ਹਲਦੀ ਜਾਂ ਕੋਈ ਵੀ ਫਸਲ ਬੀਜ ਸਕਦੇ ਹਾਂ। ਬੈੱਡ ਨੂੰ ਕੋਈ ਡਿਸਟਰਬ ਨਹੀਂ ਕੀਤਾ, ਨਾ ਹੀ ਉਹਦੀ ਮਲਚਿੰਗ ਕੀਤੀ ਗਈ ਆ। ਮਲਚਿੰਗ ਜ਼ਰੂਰੀ ਆ, ਪਰ ਜੇ ਮਿੱਟੀ ਸਹੀ ਬਣਨ ਲੱਗੀ ਤਾਂ ਮਲਚਿੰਗ ਤੋਂ ਬਿਨਾਂ ਵੀ ਕੰਮ ਚੱਲ ਜਾਂਦਾ। ਉਹ ਮਿੱਟੀ ਦਾ ਜਿਹੜਾ ਕਾਰਡ ਹੈ ਉਹ ਆਪਣੇ ਆਪ ਟੁੱਟ ਜਾਂਦਾ। ਲੰਬੀ ਉਹ ਉੱਥੇ ਟੁੱਟੂਗਾ ਜਿੱਥੇ ਜਾਣਾ, ਜਿੱਥੇ ਪਾਣੀ ਹੈਗਾ ਹੋਏ ਨੇ, ਹੋਰ ਵਿੱਚ ਬਹੁਤ ਸਾਰੇ ਸੂਖਮ ਜੀਵ ਨੇ ਤੇ ਮੀਂਹ ਦਾ ਪਾਣੀ ਇਹ ਖੜਦਾ ਰਹੇ। ਹੋ ਗਈ ਸਫਾਈ ਇਹਦੀ। ਇਹਦੇ ਨਾਲ ਗੰਡਾਸਾ ਵੀ ਲੱਗ ਜਾਂਦੀ ਆਪਾਂ ਜ਼ਿਆਦਾ ਸਪੀਡ ਤੇ ਕੰਮ ਕਰਨਾ ਹੋਵੇ। ਸੋ ਆਪਾਂ ਜੋ ਗੱਲ ਕਰਦੇ ਮਿੱਟੀ ਦੀ ਨਰਮੀ ਦੀ, ਉਹ ਤਾਂ ਆਪ ਜੀ ਨੂੰ ਪਤਾ ਹੀ ਲੱਗ ਗਿਆ ਵੀ ਕੁਦਰਤੀ ਖੇਤ ਦੀ ਮਿੱਟੀ ਨੂੰ ਜ਼ਿਆਦਾ ਡੂੰਘਾ ਵਾਹੁਣ ਦੀ ਲੋੜ ਨਹੀਂ ਹੈਗੀ, ਪਹਿਲੇ ਝਾੜ ਜਾਂਦੀ। ਹੁਣ ਆਪਾਂ ਦੂਜੀ ਗੱਲ ਕਰਦੇ ਹਾਂ ਉੱਧਰ ਜਾ ਕੇ। ਦੋਸਤੋ, ਇਹ ਆਪਾਂ ਕੈਮੀਕਲ ਖੇਤ ਤਾਂ ਨਹੀਂ ਕਹਿ ਸਕਦੇ, ਇਹ ਆਪਣਾ ਉਹ ਏਰੀਆ ਜਿਹੜਾ ਆਪਣੇ ਦੂਜੇ ਖੇਤ ਦੇ ਨਾਲ ਜੁੜਦਾ, ਜਿੱਥੇ ਆਪਣੇ ਹਰੀ ਕ੍ਰਾਂਤੀ ਖੇਤੀ ਹੋ ਰਹੀ ਹੈ। ਤੇ ਉਸ ਤੋਂ ਬਾਅਦ ਆ ਵੱਟ ਪਾਈ ਹੋਈ ਆ ਵੀ ਇੰਨੀ ਜਗ੍ਹਾ ਆਪਣੇ ਖਾਲੀ ਛੱਡੀ ਹੁੰਦੀ ਹੈ ਤਾਂ ਕਿ ਉਹ ਜਿਹੜਾ ਪਾਣੀ ਦਾ ਜਾਂ ਉੱਥੇ ਕੁਝ ਵੀ ਪਾਇਆ ਜਾ ਰਿਹਾ ਇੱਧਰ ਅਸਰ ਘੱਟ ਆਵੇ ਜਾਂ ਨਾ ਆਵੇ। ਸੋ ਇਹ ਉਹ ਏਰੀਆ ਵੀ ਜਿੱਥੇ ਪਾਣੀ ਜਦੋਂ ਲੱਗਦਾ ਰਹਿੰਦਾ, ਝੋਨਾ ਲੱਗਦਾ ਜਾਂ ਕਣਕ ਨੂੰ, ਤਾਂ ਸਲਾਬ ਕਾਫੀ ਦੂਰ ਤੱਕ ਜਾਂਦੇ ਆ, ਖਿੱਚਦੇ ਨੇ ਖੇਤ। ਪਰ ਇਹ ਮਿੱਟੀ ਦੇ ਵਿੱਚ ਨਾ ਤਾਂ ਆਪਾਂ ਟਰੈਕਟਰ ਵਰਤਿਆ, ਪਰ ਮਿੱਟੀ ਦੀ ਕੰਡੀਸ਼ਨ ਦੇਖੋ ਵੀ ਇਹ ਸਖਤ ਹੋ ਗਈ। ਹਾਂ, ਇਹਨੂੰ ਜੇ ਪੱਟਣਾ ਹੋਵੇ ਤਾਂ ਗਿੱਲਾ ਕਰਕੇ ਪੱਟਾਂਗੇ। ਇਹ ਜਿੰਨੀ ਇੱਧਰੋਂ ਦੂਰ ਜਾਂਦੀ ਜੇ ਰਹੂਗੀ, ਉਨੀ ਅੱਗੇ ਨਰਮ ਹੁੰਦੀ ਚਲੇ ਜਾਊ। ਹੁਣ ਆਹੀ ਦੇਖ ਲਓ, ਇੱਧਰ ਹੋਰ ਪੋਜੀਸ਼ਨ ਆ ਤੇ ਹੁਣ ਇੱਧਰ ਨਰਮ ਚੱਲ ਪੈਣੀ ਆ। ਹੁਣ ਆਹ ਮਿੱਟੀ ਇਸ ਤਰ੍ਹਾਂ ਦੀ ਬਣੂਗੀ, ਇੱਧਰ ਆ ਰੋੜੀਆਂ ਜਿਹੀਆਂ ਬਣਨਗੀਆਂ। ਮਤਲਬ ਹੈ ਮਿੱਟੀ ਉਹਦੇ ਨਾਲੋਂ ਕਾਫੀ ਜ਼ਿਆਦਾ ਨਰਮ, ਪਰ ਕਹਿਣ ਦਾ ਮਤਲਬ ਆ ਜਿੱਥੇ ਪਾਣੀ ਦਾ ਇਸਤੇਮਾਲ ਵੱਧ ਹੋਇਆ, ਮਸ਼ੀਨਰੀ ਦਾ ਇਸਤੇਮਾਲ ਹੋਇਆ, ਉੱਥੇ ਤੁਸੀਂ ਸੁੱਕੀ ਪੱਟਣ ਦੀ ਦਿੱਕਤ ਹੋਊ। ਭਾਵੇਂ ਹੁਣ ਵੱਡੀ ਮਸ਼ੀਨਰੀ ਆ ਪੱਟ ਸਕਦੀ ਆ, ਪਰ ਇਹ ਲਾਈਨ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੇ ਸਹਿਜੇ ਵੀ ਆਹ ਜਗ੍ਹਾ ਦੇ ਵਿੱਚ ਤੁਹਾਨੂੰ ਆਪ ਸਾਫ਼ ਨਜ਼ਰ ਆ ਰਿਹਾ ਸਖਤਪਣ। ਜਦੋਂ ਤੁਸੀਂ ਇੱਧਰ ਨੂੰ ਆ ਰਹੇ ਹੋ ਖੇਤ ਵੱਲ ਨੂੰ, ਤਾਂ ਤੁਹਾਡੀਆਂ ਅੱਖਾਂ ਪਛਾਣ ਲੈਣਗੀਆਂ ਗੰਡੋਇਆਂ ਦੀਆਂ ਬਿੱਠਾਂ ਜਾਂ ਉਸ ਮਿੱਟੀ ਨਾਲ ਵਿਭਿੰਨਤਾ ਨਜ਼ਰ। ਇਸ ਤਰ੍ਹਾਂ ਜਦੋਂ ਖੇਤ 'ਚ ਜਾਈ ਜਾਵਾਂਗੇ, ਪੋਲਾਪਨ ਬਣ ਜਾਊਗਾ। ਇਹ ਤਾਂ ਆਪਣਾ ਖੇਤ ਆ ਜਿੱਥੇ ਕੁਛ ਇਸਤੇਮਾਲ ਹੈ, ਪਰ ਜੇ ਉਸ ਮਿੱਟੀ ਨੂੰ ਪੱਟਦੇ ਜਿੱਥੇ ਕਣਕ ਖੜੀ ਆ, ਉੱਥੇ ਤਾਂ ਸਾਰਾ ਕੁਛ ਇਸਤੇਮਾਲ ਹੋਇਆ, ਤਾਂ ਉਹ ਸਖਤ ਹੋਊਗੀ। ਫਿਰ ਉੱਥੇ ਵੱਡੀ ਮਸ਼ੀਨਰੀ ਦੀ ਜ਼ਰੂਰਤ ਪੈਂਦੀ ਆ। ਸੁੱਕੇ ਖੇਤ ਨੂੰ ਪੱਟ ਨਹੀਂ ਸਕਦੇ, ਪੱਟਾਂ ਗਰਦੜੂ ਜ਼ੋਰ ਲੱਗੂਗਾ। ਤੇ ਇਹ ਜਿਹੜਾ ਕੁਦਰਤੀ ਖੇਤੀ ਖੇਤ ਹੁੰਦਾ, ਇਹਨੂੰ ਸੁੱਕਾ ਪੱਟ ਸਕਦੇ ਆ, ਪੱਟਣ ਦੀ ਲੋੜ ਨਹੀਂ। ਆਪਾਂ ਤਾਂ ਮਿੱਟੀ ਤੋਂ ਘਾਹ ਹਟਾਉਣਾ, ਸੋ ਆਪਣੀ ਫਸਲ ਬੀਜ ਸਕਦੇ ਆ। ਸੋ ਮਿੱਟੀ 'ਚ ਸੁਧਾਰ ਹੁੰਦਾ, ਮਿੱਟੀ ਦੀ ਕੁਆਲਿਟੀ ਵਧੀਆ ਬਣਦੀ ਆ ਤੇ ਆਪਣੇ ਖਰਚੇ ਘਟਦੇ ਨੇ। ਸੋ ਇਹ ਕੁਦਰਤੀ ਖੇਤੀ ਵਿੱਚ ਜਦੋਂ ਤਰ੍ਹਾਂ ਤਰ੍ਹਾਂ ਦੇ ਪੌਦਿਆਂ ਦੇ ਪੱਤੇ ਡਿੱਗਦੇ ਰਹਿੰਦੇ ਨੇ, ਨਦੀਨ ਉੱਗਦੇ ਨੇ, ਉਹ ਗਲਦੇ ਨੇ, ਤਾਂ ਉਹਦੇ ਨਾਲ ਨਿਊਟ੍ਰੀਸ਼ਨ ਪੂਰੇ ਹੁੰਦੇ ਨੇ, ਜੰਗਲ ਸਿਸਟਮ ਚੱਲ ਪੈਂਦਾ। ਤੇ ਜਿਹੜੀ ਕੁਦਰਤੀ ਖੇਤੀ ਆ, ਇਹਦੇ ਵਿੱਚ ਬਾਹਰੋਂ ਬਹੁਤਾ ਖਰੀਦਾ ਖਰੀਦੋ ਫਰੋਖਤ ਕਰਕੇ ਨਹੀਂ ਪਾਉਣਾ ਪੈਂਦਾ, ਨੇਚਰ ਖੁਦ ਚੱਲਦੀ ਆ। ਤੇ ਉਹਨੂੰ ਸਮਝੀਏ ਤੇ ਉਹ ਖੇਤੀ ਨਾਲ ਜੁੜ ਕੇ ਆਪਾਂ ਆਪਣੀ ਮਿੱਟੀ ਨੂੰ ਮਜ਼ਬੂਤ ਬਣਾਈਏ। ਜੇ ਮਾਂ ਮਜ਼ਬੂਤ ਆ ਤਾਂ ਬੱਚੇ ਮਜ਼ਬੂਤ ਹੋਣਗੇ। ਸੋ ਜੇ ਧਰਤੀ ਮਜ਼ਬੂਤ ਆ ਤਾਂ ਫਸਲ ਮਜ਼ਬੂਤ ਹੋਊ ਤੇ ਖਾਣੇ ਵਾਲੇ ਦੀ ਤਾਕਤ ਵਧੂ। ਸੋ ਇਹ ਖੇਤੀ ਵਿੱਚ ਜੀਵ ਜੰਤ ਤੋਂ ਲੈ ਕੇ ਹਰ ਕੋਈ ਯੋਗਦਾਨ ਪਾ ਰਿਹਾ ਤੇ ਸਰਬੱਤ ਦੇ ਭਲੇ ਦੀ ਖੇਤੀ ਹੋ ਰਹੀ ਹੈ। ਸੋ ਇਹ ਖੇਤੀ ਨਾਲ ਜ਼ਰੂਰ ਜੁੜੀਏ। ਕਨਾਲ ਅੱਧੀ ਕਨਾਲ ਜਿੰਨੀ ਕੁ ਆਪਣੀ ਹੈਸੀਅਤ ਆ, ਆਪਣੇ ਪਰਿਵਾਰ ਲਈ, ਆਪਣੀ ਰਸੋਈ ਲਈ, ਆਪਣੇ ਦੋਸਤਾਂ ਮਿੱਤਰਾਂ ਲਈ ਜ਼ਹਿਰ ਮੁਕਤ ਭੋਜਨ ਉਗਾ ਕੇ ਸਰਬੱਤ ਦਾ ਭਲਾ ਕਰੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।